ਇਨਫੋਰਮੇਸ਼ਨ ਮਿਲੀ ਸੀ ਪੁਲਿਸ ਸਟੇਸ਼ਨ ਦੋਰਾਂਗਲੇ 'ਚ ਕਿ ਕੁਝ ਇੱਕ ਬੰਦਾ ਜਿਹਦਾ ਨਾਂ ਕਿ ਕਮਲਦੀਪ ਸਿੰਘ ਆ ਔਰ ਇਹ ਗੁਰਦਾਸਪੁਰ ਦਾ ਰਹਿਣ ਵਾਲਾ ਔਰ ਆਦੀਆਂ ਪਿੰਡ 'ਚ ਇਹ ਹਾਤਾ ਚਲਾਉਂਦਾ ਹੈ। ਸੋ ਇਹ ਬੰਦਾ ਆਪਣੇ ਬਿਜ਼ਨਸ ਦੇ ਵਿੱਚ ਜਾਂ ਕਿਤੇ ਵੀ ਜੋ ਟ੍ਰਾਂਜੈਕਸ਼ਨ ਕਰ ਰਿਹਾ ਹੈ, ਉੱਥੇ ਜਾਅਲੀ ਕਰੰਸੀ ਇਹ ਯੂਜ਼ ਕਰ ਰਿਹਾ। ਸੋ ਇਸ ਤੇ ਇਨਫੋਰਮੇਸ਼ਨ ਤੇ ਰੇਡ ਕੀਤਾ ਗਿਆ, ਉਹਨੂੰ ਅਰੈਸਟ ਕੀਤਾ ਗਿਆ ਔਰ ਉਹਦੇ ਕੋਲੋਂ ਉਸ ਵੇਲੇ 5-500 ਦੇ ਸੱਤ ਨੋਟ ਮਿਲਿਆ, ਮੀਨਸ 3500 ਰੁਪਈਆ ਉਹਦੇ ਕੋਲੋਂ ਜਾਅਲੀ ਮਿਲਿਆ, ਜਿਸ ਤੇ FIR ਦਰਜ ਕਰ ਲਈ ਆਪਾਂ। 89 FIR number ਹੈ ਔਰ 179, 180 BNS ਤਹਿਤ ਪਰਚਾ ਦਰਜ ਕਰਕੇ ਜਦੋਂ ਉਹਦੀ ਹੋਰ ਪੁੱਛਗਿੱਛ ਕੀਤੀ, ਇੰਟਰੋਗੇਸ਼ਨ ਕੀਤੀ ਚੰਗੀ ਤਰ੍ਹਾਂ, ਤਾਂ ਇਹ ਗੱਲ ਸਾਹਮਣੇ ਆਈ ਕਿ ਉਸਨੇ ਇਹ ਜਿਹੜਾ ਪੈਸਾ ਕਾਊਂਟਰਫੀਟ ਕਰੰਸੀ ਹੈ, ਇਹ ਨਿਰਮਲ ਸਿੰਘ ਵਾਸੀ ਬਸੰਤ ਕੌਰ, ਥਾਣਾ ਸੂਰਤ ਮੱਲੀਆਂ, ਪੁਲਿਸ ਡਿਸਟ੍ਰਿਕਟ ਬਟਾਲੇ ਦੇ ਵਿੱਚ ਪੈਂਦਾ ਹੈ, ਉਹਦੇ ਕੋਲੋਂ ਇਹ ਲੈ ਕੇ ਆ ਰਿਹਾ ਸੀ। ਆਪਣੇ ਜੋ ਵੀ ਇਹ ਪੈਸੇ ਲੈਂਦਾ ਸੀ, ਜਿੱਦਾਂ ਇਹਨੇ ਰੀਸੈਂਟਲੀ ਇਹਨੇ 90 ਲੱਖ ਰੁਪਈਆ ਲੈਂਦਾ ਸੀ ਤੇ ਉਹਨੂੰ ਇਸਨੇ 30 ਲੱਖ ਰੁਪਈਆ, 30,000 ਰੁਪਈਆ ਦੇਣਾ ਹੁੰਦਾ ਸੀ, ਬਾਕੀ ਇਹ ਆਪਣੇ ਯੂਜ਼ ਕਰ ਲੈਂਦਾ ਸੀ। ਸੋ ਇਸ ਲਾਲਚ ਦੇ ਤਹਿਤ ਇਸ ਨੇ ਉਸ ਬੰਦੇ ਕੋਲੋਂ ਪੈਸੇ ਲੈਂਦਾ ਸੀ। ਸੋ ਇਸ ਇਨਫੋਰਮੇਸ਼ਨ ਤੇ ਆਪਾਂ ਅੱਜ ਟੀਮ ਸਾਡੀ ਨੇ, ਦੋਰਾਂਗਲੇ ਦੀ ਨੇ, ਉਹਨੂੰ ਵੀ ਅਰੈਸਟ ਕਰ ਲਿਆ। ਇਹਦਾ ਨਾਂ ਜਿਹੜਾ ਨਿਰਮਲ ਸਿੰਘ ਹੈਗਾ, ਇਹ ਪਹਿਲਾਂ ਇਹਨਾਂ ਦੀ ਦੋਨਾਂ ਦੀ ਮੁਲਾਕਾਤ ਜਿਹੜੀ ਜੇਲ੍ਹ 'ਚ ਹੋਈ ਸੀ, ਉੱਥੇ ਇਹਨਾਂ ਨੇ ਸਾਰਾ ਪਲਾਨ ਕੀਤਾ ਸੀ। ਸੋ ਇਸ ਨਿਰਮਲ ਸਿੰਘ ਕੋਲੋਂ, ਜਿਹੜਾ ਕਿ ਪੁਲਿਸ ਡਿਸਟ੍ਰਿਕਟ ਬਟਾਲਾ ਦਾ ਰਹਿਣ ਵਾਲਾ, ਇਹਦੇ ਕੋਲੋਂ ਸਾਨੂੰ 2 ਲੱਖ ਰੁਪਈਆ ਕਾਊਂਟਰਫੀਟ ਕਰੰਸੀ ਜਿਹੜੀ ਹੈ ਉਹ ਰਿਕਵਰ ਹੋ ਚੁੱਕੀ ਹੈ। ਸੋ ਇਸ ਦੇ ਪਿੱਛੇ ਕੁਝ ਆਪਾਂ ਇੰਟਰੋਗੇਸ਼ਨ ਕਰ ਰਹੇ ਹਾਂ। ਇਹ ਕਰੰਸੀ ਜਿਹੜੀ ਕਾਊਂਟਰਫੀਟ ਕਰੰਸੀ ਹੈ, ਇਹਦਾ ਓਰੀਜਨ ਹੋਰ ਪਿੱਛੇ ਹੈ, ਜਿਸ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਆਉਣ ਵਾਲੇ ਟਾਈਮ ਦੇ ਵਿੱਚ ਸਾਨੂੰ ਹੋਰ ਵੀ ਜਿਹੜੀ ਹੈ ਇਨਵੈਸਟੀਗੇਸ਼ਨ ਦੌਰਾਨ ਕੁਝ ਚੀਜ਼ਾਂ ਸਾਹਮਣੇ ਆਉਣਗੀਆਂ ਵੀ ਕਾਊਂਟਰਫੀਟ ਕਰੰਸੀ ਕਿੱਦਾਂ ਔਰ ਕਿੱਦਾਂ ਬਣ ਰਹੀ ਸੀ ਔਰ ਕਿੱਦਾਂ ਇਹ ਅੱਗੇ ਸਰ। ਇਹਨਾਂ ਦਾ ਜਿਹੜਾ ਕਮਲਦੀਪ ਦਾ ਔਰ ਇਹ ਨਿਰਮਲ ਸਿੰਘ, ਨਿਰਮਲ ਸਿੰਘ ਜਿਹੜਾ ਬਟਾਲੇ ਦਾ, ਇਹ 302 ਦੇ ਵਿੱਚ ਸਜ਼ਾ ਕੱਟ ਰਿਹਾ ਸੀ ਔਰ ਇਹ ਜਿਹੜਾ ਕਮਲਦੀਪ ਹੈ, ਜਿਹੜਾ ਹਾਤੇ ਵਾਲਾ ਮੁੰਡਾ ਸੀ, ਇਹ 138 ਨੈਗੋਸ਼ੀਏਬਲ ਐਕਟ ਹੁੰਦਾ, ਉਸ ਤਹਿਤ ਇਹ ਸਜ਼ਾ ਕੱਟ ਰਿਹਾ ਸੀ। ਉੱਥੇ ਇਹਨਾਂ ਦੀ ਮੁਲਾਕਾਤ ਹੋਈ ਸੀ।
ਕਰੰਸੀ ਕਿਸ ਤਰ੍ਹਾਂ
ਦਿੱਤੀ ਔਰ ਇਹ ਇਸ ਕੋਲੋਂ 30,000 ਰੁਪਇਆ ਓਰੀਜਨਲ ਲਏਗਾ।
ਜਾਅਲੀ ਕਰੰਸੀ 1 ਲੱਖ ਦੇਗਾ, ਬਟ ਉਹ ਉਹਦੇ ਕੋਲੋਂ 30,000 ਰੁਪਇਆ ਓਰੀਜਨਲ ਲਏਗਾ। ਸੋ ਇਹ ਅੱਗੇ ਇਹ ਸਰਕੂਲੇਟ ਕਰਦਾ ਸੀ।
ਸੋ ਫਰਦਰ ਹੁਣ ਜਿਹੜਾ ਇਹਦੇ ਵਿੱਚ ਨੈਕਸਟ
ਕਰ ਲਈ ਆਪਾਂ, ਮੈਂ ਤੁਹਾਨੂੰ ਫਿਲਹਾਲ ਉਹ ਨਾਂ ਨਹੀਂ ਦੱਸ ਪਾ ਰਿਹਾ ਡਿਊ ਟੂ ਸੀਕ੍ਰੇਸੀ। ਉਹਨਾਂ ਤੱਕ ਵੀ ਆਪਾਂ ਆਲਮੋਸਟ ਪਹੁੰਚ ਗਏ ਦੇ ਆ ਤੇ ਉਹਨਾਂ ਤੇ ਵੀ ਟਰੈਪ ਲਾਇਆ ਰੀਸੈਂਟ, ਸੋ ਆਪਾਂ ਜਲਦੀ ਉਹਨਾਂ ਨੂੰ ਵੀ ਟਰੈਪ ਚ ਲੈ ਲਾਂਗੇ।
ਸੋ ਕੀ ਇਹ ਕਰੰਸੀ ਕੋਈ ਮਾਰਕੀਟ 'ਚ
ਇਹਦੇ ਕੋਲ ਪਹਿਲੀ ਵਾਰੀ ਆਈ ਸੀ ਔਰ ਜਿਹੜਾ ਪਿਛਲਾ ਆਪਾਂ ਕਮਲਦੀਪ ਨਿਰਮਲ ਹੈ ਬਟਾਲੇ ਵਾਲਾ, ਕੋਟਲੀ ਸੂਰਤਮਲ ਦੇ ਆ ਥਾਣੇ ਦਾ, ਉਸ ਨੇ 5-6 ਵਾਰੀ ਪਿੱਛੋਂ ਲਿਆਂਦੀ ਹੈ। ਪਿਛਲਾ ਜਿਹੜਾ ਇਹਦਾ ਪ੍ਰੋਵਾਈਡਰ ਆ, ਉਹਦੇ ਕੋਲ ਲਿਆਂਦੀ ਹੈ। ਸੋ ਇਹ ਜਿਹੜਾ ਨੈਕਸਟ ਪਿਛਲਾ ਆਪਾਂ ਫੜਾਂਗੇ, ਉਸ ਤੋਂ ਪਤਾ ਲੱਗੇਗਾ ਵੀ ਫਰੋਮ how ਲੌਂਗ, ਕਿੰਨੇ ਸਮੇਂ ਤੋਂ ਇਹ ਕੰਮ 'ਚ ਉਹ ਇਨਵੋਲਵ ਹੈ ਜੀ।